ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਆਪਾਂ ਯੂਨੀਕੋਡ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਯੂਨੀਕੋਡ ਕੀ ਹੈ, ਇਸ ਨੂੰ ਇੰਸਟਾਲ ਕਰਨ ਦਾ ਕੀ ਢੰਗ ਜਾਂ ਤਰੀਕਾ ਹੈ, ਯੂਨੀਕੋਡ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ ਤੇ ਇਸ ਦੀ ਵਰਤੋਂ ਦੇ ਕੀ ਲਾਭ ਹਨ, ਇਸ ਦੇ ਬਾਰੇ ਵਿਸਤਾਰ ਵਿੱਚ ਚਰਚਾ ਕਰਨ ਦੇ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਸਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਕੰਪਿਊਟਰ ਕਿਵੇਂ ਕੰਮ ਕਰਦਾ ਹੈ। ਅਸਲ ਦੇ ਵਿੱਚ ਕੰਪਿਊਟਰ ਜੋ ਹੈ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ, ਜਿਸ ਨੂੰ ਡਾਟਾ ਔਰ ਇਨਫੋਰਮੇਸ਼ਨ ਪ੍ਰੋਸੈਸਿੰਗ ਮਸ਼ੀਨ ਕਿਹਾ ਜਾਂਦਾ ਹੈ ਤੇ ਕਈ ਇਸ ਦੇ ਲਈ ਅੰਕੜਾ ਜਾਂ ਜਾਣਕਾਰੀ ਪ੍ਰਕਿਰਿਆ ਮਸ਼ੀਨ ਸ਼ਬਦ ਵੀ ਵਰਤਦੇ ਹਨ। ਕੰਪਿਊਟਰ ਦੇ ਵਿੱਚ ਪਾਈਆਂ ਜਾਣ ਵਾਲੀਆਂ ਜਿੰਨੀਆਂ ਵੀ ਲਿਖਤਾਂ ਹਨ, ਡਾਕੂਮੈਂਟਸ ਹਨ, ਗੀਤ ਸੰਗੀਤ, ਫੋਟੋਜ਼ ਜਾਂ ਫਿਲਮਾਂ ਆਦਿ ਜਿਹੜੀਆਂ ਹਨ, ਇਹ ਕੰਪਿਊਟਰ ਦੇ ਲਈ ਸਿਰਫ ਅੰਕੜੇ ਹਨ। ਕਿਉਂ? ਕਿਉਂਕਿ ਕੰਪਿਊਟਰ ਮਹਿਜ਼ ਇੱਕ ਡਾਟਾ ਔਰ ਇਨਫੋਰਮੇਸ਼ਨ ਪ੍ਰੋਸੈਸਿੰਗ ਮਸ਼ੀਨ ਹੈ। ਕੰਪਿਊਟਰ ਸਿਰਫ ਦੋ ਹੀ ਅੰਕ 0 ਅਤੇ 1 ਨੂੰ ਸਮਝ ਸਕਦਾ ਹੈ। ਸਿਰਫ 0 ਤੇ 1, ਇਹ ਦੋਵੇਂ ਅੰਕ ਜਿਹੜੇ ਨੇ ਕੰਪਿਊਟਰ ਦੇ ਲਈ ਮਹਿਜ਼ ਡਾਟਾ ਜਾਂ ਇਨਫੋਰਮੇਸ਼ਨ ਦਾ ਕੰਮ ਕਰਦੇ ਹਨ। ਇਹਨਾਂ ਦੋਹਾਂ ਅੰਕਾਂ ਦੇ ਸੁਮੇਲ ਤੋਂ ਬਣੇ ਅੰਕੜਿਆਂ ਦੀ ਵਿਲੱਖਣ ਪ੍ਰਣਾਲੀ ਨੂੰ ਬਾਈਨਰੀ ਅੰਕ ਪ੍ਰਣਾਲੀ ਕਿਹਾ ਜਾਂਦਾ ਹੈ, ਭਾਵ ਇਹ ਕੰਪਿਊਟਰ ਦੀ ਭਾਸ਼ਾ ਦੇ ਨਾਂ ਨਾਲ ਜਾਣੀ ਜਾਂਦੀ ਹੈ। ਕੰਪਿਊਟਰ ਵਿੱਚ ਵਰਤੇ ਜਾਣ ਵਾਲੇ ਇਹਨਾਂ ਦੋਹਾਂ ਅੰਕਾਂ ਨੂੰ ਬਿਟਸ ਭਾਵ ਬਾਈਨਰੀ ਡਿਜਿਟ ਦਾ ਨਾਂ ਦਿੱਤਾ ਜਾਂਦਾ ਹੈ। 8 ਬਿਟਸ ਮਿਲ ਕੇ ਇੱਕ ਬਾਈਟ ਤਿਆਰ ਕਰਦੇ ਹਨ, ਜੋ ਕਿ ਮੈਮਰੀ ਸਾਈਜ਼ ਦਾ ਇੱਕ ਯੂਨਿਟ ਮੰਨਿਆ ਜਾਂਦਾ ਹੈ। ਭਾਵ 0 ਤੇ 1 ਦੋਹਾਂ ਨੂੰ ਬਿਟਸ ਕਿਹਾ ਜਾਂਦਾ ਹੈ ਤੇ 8 ਬਿਟਸ ਮਿਲ ਕੇ ਇੱਕ ਬਾਈਟ ਤਿਆਰ ਕਰਦੇ ਹਨ, ਜੋ ਕਿ ਮੈਮਰੀ ਸਾਈਜ਼ ਦਾ ਇੱਕ ਯੂਨਿਟ ਮੰਨਿਆ ਜਾਂਦਾ ਹੈ। ਕੰਪਿਊਟਰ ਵਿੱਚ ਲਿਖਤ ਨੂੰ ਪੇਸ਼ ਕਰਨ ਦੇ ਲਈ ਸੰਕੇਤਾਂ ਭਾਵ ਸਿਗਨਲਸ ਦੀ ਵਰਤੋਂ ਹੁੰਦੀ ਹੈ। ਉਹਨਾਂ ਨੂੰ ਕੋਡ ਦਾ ਨਾਂ ਦਿੱਤਾ ਜਾਂਦਾ ਹੈ। ਕਿਹਨਾਂ ਨੂੰ? ਸਿਗਨਲਸ ਨੂੰ ਕੋਡ ਦਾ ਨਾਮ ਦਿੱਤਾ ਜਾਂਦਾ ਹੈ। ਤੇ ਕੰਪਿਊਟਰ ਦੇ ਵਿੱਚ ਹਰ ਅੰਕ ਜਾਂ ਅੱਖਰ ਨੂੰ ਕਿਸੇ ਨਾ ਕਿਸੇ ਚਿੰਨ੍ਹ ਰਾਹੀਂ ਦਰਸਾਉਣਾ ਹੁੰਦਾ ਹੈ ਤੇ ਉਹਨਾਂ ਨੂੰ ਦਰਸਾਉਣ ਦੇ ਲਈ 7 ਤੋਂ 16 ਬਿਟਸ ਬਾਈਨਰੀ ਕੋਡ ਦੀ ਵਰਤੋਂ ਕੀਤੀ ਜਾਂਦੀ ਹੈ। ਫੋਰ ਐਗਜ਼ਾਮਪਲ, ਬਾਈਨਰੀ ਅੰਕ 10 ਲੱਖ 1 ਨੂੰ ਜੋ ਹੈ ਇਹ 65 ਦੇ ਲਈ ਵਰਤਿਆ ਜਾਂਦਾ ਹੈ, ਭਾਵ 10 ਲੱਖ 1 ਅੰਕ ਜਿਹੜਾ ਹੈ ਇਹ 65 ਨੂੰ ਦਰਸਾਉਂਦਾ ਹੈ, ਜੋ ਕਿ ASCII, American Standard Communication Information Interchange code ਦੇ ਵਿੱਚ ਅੰਗਰੇਜ਼ੀ ਦੇ ਅੱਖਰ A ਨੂੰ ਅੰਕਿਤ ਕਰਦਾ ਹੈ।
ਭਾਵ 10 ਲੱਖ ਇੱਕ ਬਾਈਨਰੀ 65 ਨੂੰ ਦਰਸਾਉਂਦਾ ਹੈ, ਜੋ ਕਿ ਆਸਕੀ ਦੇ ਕੋਡ ਵਿੱਚ ਅੰਗਰੇਜ਼ੀ ਦੇ A ਨੂੰ ਅੰਕਿਤ ਕਰਦਾ ਹੈ। ਤੇ ਕੰਪਿਊਟਰ ਦੇ ਵਿੱਚ ਆਸਕੀ ਤੋਂ ਇਲਾਵਾ ਇਸਕੀ, ਭਾਵ ਇਹ ਇੰਡੀਅਨ ਪ੍ਰਣਾਲੀ ਹੈ, ਆਸਕੀ ਅਮੈਰੀਕਨ ਪ੍ਰਣਾਲੀ ਹੈ, ਤੇ ਇਸ ਦੇ ਨਾਲ ਨਾਲ ਯੂਨੀਕੋਡ ਆਦਿ ਕਈ ਕੋਡਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਕੰਪਿਊਟਰ ਦੇ ਵਿੱਚ ਹੁਣ ਇਹ ਤਿੰਨ ਪ੍ਰਣਾਲੀਆਂ ਹਨ, ਆਸਕੀ, ਇਸਕੀ ਤੇ ਯੂਨੀਕੋਡ। ਸਭ ਤੋਂ ਪਹਿਲਾਂ ਜੋ ਹੈ ਸ਼ਾਰਟ ਦੇ ਵਿੱਚ ਅਸੀਂ ਇਹਨਾਂ ਬਾਰੇ ਚਰਚਾ ਕਰਾਂਗੇ, ਆਸਕੀ ਤੇ ਇਸਕੀ ਬਾਰੇ, ਫਿਰ ਅਸੀਂ ਯੂਨੀਕੋਡ ਲਵਾਂਗੇ। ਕੰਪਿਊਟਰ ਦੇ ਵਿੱਚ ਅੰਗਰੇਜ਼ੀ ਲਿਖਣ ਲਈ ਵਰਤੀ ਜਾਣ ਵਾਲੀ ਆਸਕੀ ਕੋਡ ਅਸਲ ਦੇ ਵਿੱਚ ਕੀ ਹੈ ਕਿ American Standard Code for Information Interchanger, ਇਹ ਅੰਗਰੇਜ਼ੀ ਜਾਂ ਲਾਤੀਨੀ ਕੋਡ ਪ੍ਰਣਾਲੀ ਹੈ ਤੇ ਆਸਕੀ 8 ਬਿਟਸ ਵਾਲਾ ਇੱਕ ਸੰਕੇਤ ਕੋਡ ਹੈ ਤੇ ਇਸ ਵਿੱਚ 0 ਤੇ 1 ਦੇ ਮੇਲ ਦੇ ਨਾਲ 256 ਵੱਖ-ਵੱਖ ਕੰਬੀਨੇਸ਼ਨ ਬਣ ਸਕਦੇ ਹਨ। ਅਰਥਾਤ ਇਸ ਦੇ ਵਿੱਚ ਕਿਸੇ ਭਾਸ਼ਾ ਦੇ 256 ਵੱਖ-ਵੱਖ ਅੱਖਰਾਂ, ਅੰਕਾਂ ਜਾਂ ਹੋਰ ਚਿੰਨ੍ਹਾਂ ਨੂੰ ਦਰਸਾਇਆ ਜਾ ਸਕਦਾ ਹੈ। ਕਿਸ ਦੇ ਵਿੱਚ? ਆਸਕੀ ਦੇ ਵਿੱਚ। ਤੇ ਮੁੱਢਲੇ ਪੜਾਅ ਦੀਆਂ ਸਾਰੀਆਂ ਕੰਪਿਊਟਰੀ ਖੋਜਾਂ ਅੰਗਰੇਜ਼ੀ ਭਾਸ਼ਾ ਵਿੱਚ ਹੀ ਹੋਈਆਂ ਸਨ। ਇਸ ਕਰਕੇ ਕੰਪਿਊਟਰ ਹੋਰਨਾਂ ਭਾਸ਼ਾਵਾਂ ਦੇ ਮੁਕਾਬਲੇ ਅੰਗਰੇਜ਼ੀ ਲਈ ਵਧੇਰੇ ਅਨੁਕੂਲ ਹੈ। ਕਿਹੜੀ ਪ੍ਰਣਾਲੀ? ਆਸਕੀ ਪ੍ਰਣਾਲੀ ਜੋ ਹੈ ਇਹ ਅੰਗਰੇਜ਼ੀ ਦੇ ਲਈ ਵਧੇਰੇ ਅਨੁਕੂਲ ਹੈ। ਇਸ ਕਰਕੇ ਜਿਉਂ-ਜਿਉਂ ਲੋੜ ਮਹਿਸੂਸ ਹੋਈ, ਵੱਖ-ਵੱਖ ਭਾਸ਼ਾ ਪ੍ਰੇਮੀਆਂ ਨੇ ਆਪੋ ਆਪਣੀ ਭਾਸ਼ਾ ਦੇ ਫੌਂਟ ਬਣਾਉਣੇ ਸ਼ੁਰੂ ਕੀਤੇ। ਪੰਜਾਬੀ ਵਿੱਚ ਇਸ ਸੰਬੰਧ ਵਿੱਚ ਪਹਿਲਾ ਉਦਮ ਜਿਹੜਾ ਹੈ ਡਾਕਟਰ ਕੁਲਬੀਰ ਸਿੰਘ ਥਿੰਦ ਨੇ 1984 ਈਸਵੀ ਦੇ ਵਿੱਚ ਕੀਤਾ। ਇਸ ਤੋਂ ਪਿੱਛੋਂ ਬਹੁਤ ਸਾਰੇ ਹੋਰ ਵਿਅਕਤੀਆਂ ਨੇ ਵੀ ਬਹੁਤ ਸਾਰੇ ਵੱਖੋ ਵੱਖਰੇ ਫੌਂਟ ਬਣਾਏ ਤੇ ਆਪੋ ਆਪਣੇ ਫੌਂਟਾਂ ਲਈ ਵੱਖ-ਵੱਖ ਕੀਬੋਰਡ ਵੀ ਬਣਾ ਲਏ ਤੇ ਇਸ ਸਦਕਾ ਜਿਹੜੀਆਂ ਨੇ ਕਈ ਸਮੱਸਿਆਵਾਂ ਪੈਦਾ ਹੋ ਗਈਆਂ। ਇਸ ਨਾਲ ਸਮੱਸਿਆਵਾਂ ਤਾਂ ਆਉਣੀਆਂ ਹੀ ਸਨ, ਕੁਦਰਤੀ ਸੀ ਕਿ ਵੱਖ-ਵੱਖ ਵਿਅਕਤੀਆਂ ਨੇ ਵੱਖੋ ਵੱਖ ਕੀਬੋਰਡ ਬਣਾਏ, ਵੱਖੋ ਵੱਖ ਫੌਂਟ ਬਣਾਏ। ਜੇਕਰ ਇੱਕ ਫੌਂਟ ਦੀ ਵਰਤੋਂ ਕਰਦਿਆਂ ਇੱਕ ਕੀ ਦਬਾਉਣ ਦੇ ਨਾਲ ਕੈ ਪੈਂਦਾ ਸੀ, ਤਾਂ ਦੂਜੇ ਫੌਂਟ ਦੇ ਵਿੱਚ ਉਸੇ ਬਟਨ ਦੇ ਨਾਲ ਕੋਈ ਹੋਰ ਅੱਖਰ ਪੈਂਦਾ ਸੀ। ਇਹਨਾਂ ਫੌਂਟਾਂ ਦਾ ਆਧਾਰ ਆਸਕੀ ਪ੍ਰਣਾਲੀ ਹੋਣ ਕਰਕੇ ਅਨੇਕਾਂ ਸਮੱਸਿਆਵਾਂ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ। ਤੇ ਕੰਪਿਊਟਰ ਦੇ ਵਿੱਚ ਦੂਸਰੀ ਪ੍ਰਣਾਲੀ ਜਿਹੜੀ ਹੈ ਉਸ ਦਾ ਨਾਮ ਹੈ ਇਸਕੀ। ਇਸਕੀ ਕੀ ਹੈ? ਇਸ ਦਾ ਪੂਰਾ ਨਾਮ ਹੈ Indian Standard Code for Information. ASCII American Standard Code Information Interchanger ਸੀ ਤੇ ਇਸ ਦਾ ਨਾਮ ਹੈ Indian Standard Code for Information Interchange. 1991 ਦੇ ਵਿੱਚ ਭਾਰਤ ਦੀਆਂ ਵੱਖ-ਵੱਖ ਭਾਸ਼ਾਵਾਂ ਨੂੰ ਇੱਕ ਸਾਂਝੇ ਪਲੇਟਫਾਰਮ ਉੱਤੇ ਇਕੱਠਾ ਕਰਨ ਦੇ ਮਕਸਦ ਦੇ ਨਾਲ ਇਹ ਸੰਕੇਤ ਪ੍ਰਣਾਲੀ ਤਿਆਰ ਕੀਤੀ ਗਈ ਸੀ। ਕਿਹੜੀ?
ਇਸਕੀ ਪ੍ਰਣਾਲੀ ਜਿਸ ਨੂੰ ਕਿਹਾ ਜਾਂਦਾ ਹੈ, ISCII। ਇਸ ਪ੍ਰਣਾਲੀ ਦੀ ਵਰਤੋਂ ਭਾਰਤ ਦੀਆਂ ਜਿੰਨੀਆਂ ਵੀ ਭਾਸ਼ਾਵਾਂ ਸਨ, ਵੱਖ-ਵੱਖ ਸੂਬਿਆਂ ਦੀਆਂ ਭਾਸ਼ਾਵਾਂ, ਉਹਨਾਂ ਦੇ ਲਈ ਕੀਤੀ ਜਾ ਸਕਦੀ ਸੀ ਤੇ ਭਾਰਤੀ ਭਾਸ਼ਾਵਾਂ ਦੀਆਂ ਲਿਪੀਆਂ ਪੁਰਾਤਨ ਬ੍ਰਹਮੀ ਲਿਪੀ ਵਿੱਚੋਂ ਵਿਕਸਿਤ ਹੋਈਆਂ ਹੋਣ ਕਰਕੇ ਉਹਨਾਂ ਵਿੱਚ ਵਰਤੇ ਜਾਂਦੇ ਵੱਖ-ਵੱਖ ਅੱਖਰਾਂ ਦੀ ਬਣਤਰ ਲਗਭਗ ਇੱਕੋ ਜਿਹੀ, ਸੰਬੰਧਿਤ ਧੁਨੀ ਦਾ ਉਚਾਰਨ ਸੇਮ ਸੀਗਾ। ਇਸ ਕਰਕੇ ਸਾਰੀਆਂ ਦੇ ਵਿੱਚ ਇਸਕੀ ਪ੍ਰਣਾਲੀ ਦੀ ਵਰਤੋਂ ਕੀਤੀ ਜਾਂਦੀ ਸੀ ਤੇ ਇਹ ਇੱਕ ਫੋਨੈਟਿਕ ਪ੍ਰਣਾਲੀ ਹੈ। ਇਸ ਵਿੱਚ ਇੱਕ ਧੁਨੀ ਲਈ ਕੇਵਲ ਇੱਕੋ ਅੱਖਰ ਹੀ ਨਿਸ਼ਚਿਤ ਕੀਤਾ ਗਿਆ ਹੈ। ਇਸ ਵਿੱਚੋਂ ਅੱਖਰਾਂ ਦੀ ਕੀਬੋਰਡ ਦੇ ਅੰਗਰੇਜ਼ੀ ਅੱਖਰਾਂ ਦੀ ਧੁਨੀ ਉਚਾਰਨ ਦੇ ਨਾਲ ਮਿਲਾਨ ਕਰਕੇ ਵਿਉਂਤਬੰਦੀ ਕੀਤੀ ਗਈ ਹੈ। ਭਾਵ ਇਸ ਇਸਕੀ ਪ੍ਰਣਾਲੀ ਨੂੰ ਤਿਆਰ ਕਰਨ ਦੇ ਲਈ ਜੋ ਅੰਗਰੇਜ਼ੀ ਕੀਬੋਰਡ ਹੈ, ਉਸ ਨੂੰ ਆਧਾਰ ਜ਼ਰੂਰ ਬਣਾਇਆ ਗਿਆ ਹੈ। ਭਾਵ ਇਹ ਕਿ ਭਾਰਤੀ ਭਾਸ਼ਾਵਾਂ ਦੀ ਇੱਕੋ ਜਿਹੀ ਧੁਨੀ ਨੂੰ ਪ੍ਰਗਟ ਕਰਨ ਵਾਲੇ ਅੱਖਰਾਂ ਨੂੰ ਕੀਬੋਰਡ ਵਿੱਚ ਸਾਂਝੇ ਬਟਨ ਦੇ ਥੱਲੇ ਰੱਖਿਆ ਗਿਆ ਹੈ। ਇਸ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਇਸ ਦੀ ਮਦਦ ਦੇ ਨਾਲ ਅਸੀਂ ਭਾਰਤ ਦੀ ਕਿਸੇ ਵੀ ਭਾਸ਼ਾ ਵਿੱਚ ਲਿਖੇ ਗਏ ਡਾਕੂਮੈਂਟ ਨੂੰ, ਦਸਤਾਵੇਜ਼ ਨੂੰ ਜੋ ਹੈ, ਉਸ ਦਾ ਲਿਪੀਆਂਤਰ ਕਰ ਸਕਦੇ ਹਾਂ, ਭਾਵ ਉਸ ਦਾ ਅਨੁਵਾਦ ਕਰ ਸਕਦੇ ਹਾਂ। ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਅਨੁਵਾਦ ਕਰਨਾ ਸੰਭਵ ਹੋ ਗਿਆ ਕਿਸ ਪ੍ਰਣਾਲੀ ਦੇ ਨਾਲ? ਇਸਕੀ ਪ੍ਰਣਾਲੀ ਦੇ ਨਾਲ। ਇਸ ਤੋਂ ਬਾਅਦ ਆ ਜਾਂਦਾ ਹੈ ਯੂਨੀਕੋਡ। ਯਾਨੀ ਕਿ ਆਸਕੀ ਕੀ ਹੈ, ਇਸਕੀ ਕੀ ਹੈ, ਇਸ ਬਾਰੇ ਸਪਸ਼ਟ ਹੋਣ ਤੋਂ ਬਾਅਦ ਸਾਡੇ ਲਈ ਸਮਝਣਾ ਜ਼ਰੂਰੀ ਹੈ ਕਿ ਵਾਸਤਵ ਦੇ ਵਿੱਚ ਯੂਨੀਕੋਡ ਜੋ ਹੈ ਉਹ ਕੀ ਹੈ। ਯੂਨੀਕੋਡ ਇੱਕ ਅੰਤਰਰਾਸ਼ਟਰੀ ਯਾਨੀ ਕਿ ਇੰਟਰਨੈਸ਼ਨਲ ਅੱਖਰ ਈ ਕੋਡਿੰਗ ਪ੍ਰਣਾਲੀ ਹੈ, ਜੋ ਦੁਨੀਆ ਦੀ ਹਰ ਭਾਸ਼ਾ ਵਿੱਚ ਹਰ ਇੱਕ ਅੱਖਰ ਅਤੇ ਚਿੰਨ੍ਹ ਦੇ ਲਈ ਕੋਡ ਨਿਰਧਾਰਿਤ ਕਰਦੀ ਹੈ। ਜਿਵੇਂ ਇਸਕੀ ਜੋ ਹੈ ਉਹ ਭਾਰਤੀ ਭਾਸ਼ਾਵਾਂ ਦਾ ਅਨੁਵਾਦ ਕਰਦੀ ਹੈ ਤੇ ਯੂਨੀਕੋਡ ਜਿਹੜਾ ਹੈ ਵਰਲਡ ਦੀਆਂ ਜਿੰਨੀਆਂ ਵੀ ਭਾਸ਼ਾਵਾਂ ਹਨ ਉਹਨਾਂ ਦੇ ਲਈ ਵਰਤੀ ਜਾਂਦੀ ਹੈ ਤੇ ਹੋਰ ਕੋਈ ਪ੍ਰਣਾਲੀ ਸਾਰੀਆਂ ਭਾਸ਼ਾਵਾਂ ਦਾ ਸਮਰਥਨ ਨਹੀਂ ਕਰਦੀ, ਕਿਉਂਕਿ ਜਿਵੇਂ ਇਸਕੀ ਸਿਰਫ ਭਾਰਤੀ ਭਾਸ਼ਾਵਾਂ ਤੱਕ ਸੀਮਿਤ ਰਹਿ ਜਾਂਦੀ ਹੈ, ਇਵੇਂ ਹੋ ਸਕਦਾ ਹੈ ਦੂਸਰੇ ਦੇਸ਼ਾਂ ਦੇ ਵਿੱਚ ਕੁਝ ਹੋਰ ਤਰ੍ਹਾਂ ਦੀਆਂ ਪ੍ਰਣਾਲੀਆਂ ਬਣੀਆਂ ਹੋਣ, ਪਰ ਯੂਨੀਕੋਡ ਜਿਹੜਾ ਹੈ ਇੱਕੋ ਇੱਕ ਅਜਿਹੀ ਪ੍ਰਣਾਲੀ ਹੈ ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਵਰਤੀਆਂ ਜਾਣ ਵਾਲੀਆਂ ਜਿੰਨੀਆਂ ਵੀ ਭਾਸ਼ਾਵਾਂ ਹਨ ਉਹਨਾਂ ਦਾ ਸਮਰਥਨ ਕਰਦੀ ਹੈ। ਯੂਨੀਕੋਡ ਇੱਕੋ ਇੱਕ ਅਜਿਹੀ ਪ੍ਰਣਾਲੀ ਹੈ ਜੋ ਇਹ ਯਕੀਨੀ ਬਣਾਉਂਦੀ ਹੈ ਕਿ ਤੁਸੀਂ ਕਿਸੇ ਵੀ ਭਾਸ਼ਾ ਜੁੱਟ ਦੀ ਵਰਤੋਂ ਕਰਕੇ ਡਾਟਾ ਪ੍ਰਾਪਤ ਕਰ ਸਕਦੇ ਹੋ ਜਾਂ ਉਸ ਨੂੰ ਜੋੜ ਸਕਦੇ ਹੋ। ਯੂਨੀਕੋਡ ਪ੍ਰਣਾਲੀ ਵਿੱਚ ਦੁਨੀਆ ਦੀ ਹਰ ਇੱਕ ਭਾਸ਼ਾ ਦੇ ਅੱਖਰਾਂ, ਅੰਗਾਂ ਅਤੇ ਵਿਸ਼ੇਸ਼ ਚਿੰਨ੍ਹਾਂ ਨੂੰ ਸ਼ਾਮਿਲ ਕੀਤਾ ਗਿਆ ਹੈ ਤੇ ਇਹ ਉਹਨਾਂ ਨੂੰ ਇੱਕ ਵਿਸ਼ੇਸ਼ ਜਾਂ ਵਿਲੱਖਣ ਕੋਡ ਪ੍ਰਦਾਨ ਕਰਦੀ ਹੈ, ਜੋ ਕਿ ਯੂਨੀਕੋਡ ਅਨੁਕੂਲ ਹਰ ਇੱਕ ਕੰਪਿਊਟਰ ਉੱਤੇ ਸਦਾ ਮੌਜੂਦ ਰਹਿੰਦਾ ਹੈ, ਭਾਵ ਹਰ ਇੱਕ ਕੰਪਿਊਟਰ ਦੇ ਉੱਤੇ ਆਲਰੇਡੀ ਇੰਸਟਾਲ ਹੁੰਦਾ ਹੈ। ਇਸ ਤਰ੍ਹਾਂ ਵੱਖ-ਵੱਖ ਫੌਂਟਾਂ ਤੋਂ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਦਾ ਹੱਲ ਯੂਨੀਕੋਡ ਨੇ ਬੜਾ ਸਫਲਤਾ ਪੂਰਵਕ ਕਰ ਦਿੱਤਾ ਹੈ। ਯੂਨੀਕੋਡ ਪ੍ਰਣਾਲੀ 16 ਬਿਟ ਆਕਾਰ ਵਾਲੀ ਪ੍ਰਣਾਲੀ ਹੈ, ਜਿਸ ਵਿੱਚ ਵੱਖ-ਵੱਖ ਭਾਸ਼ਾਵਾਂ ਦੇ 68,536 ਅੱਖਰਾਂ, ਅੰਕਾਂ ਤੇ ਚਿੰਨ੍ਹਾਂ ਨੂੰ ਰੂਪਮਾਨ ਕੀਤਾ ਗਿਆ ਹੈ। ਭਾਵ 68,536 ਅੱਖਰਾਂ, ਅੰਕਾਂ ਤੇ ਚਿੰਨ੍ਹਾਂ ਨੂੰ ਇਸ ਦੇ ਵਿੱਚ ਰੂਪਮਾਨ ਕੀਤਾ ਗਿਆ ਹੈ। ਕਿਸ ਦੇ ਵਿੱਚ? ਯੂਨੀਕੋਡ ਦੇ ਵਿੱਚ। ਇਹ ਪ੍ਰਣਾਲੀ ਕੰਪਿਊਟਰ ਵਿੱਚ ਅੰਕੜਾ ਭੰਡਾਰਨ ਦੇ ਲਈ ਇੱਕ ਸੰਕੇਤ ਮਾਪਦੰਡ ਨਿਰਧਾਰਿਤ ਕਰਦੀ ਹੈ। ਇਸ ਨਾਲ ਕੰਪਿਊਟਰ ਉੱਤੇ ਅੰਗਰੇਜ਼ੀ ਤੋਂ ਇਲਾਵਾ ਸੰਸਾਰ ਦੀਆਂ ਹੋਰ ਜਿੰਨੀਆਂ ਵੀ ਭਾਸ਼ਾਵਾਂ ਹਨ, ਉਹਨਾਂ ਦੀ ਵਰਤੋਂ ਨੂੰ ਵੀ ਪੂਰੀ ਤਰ੍ਹਾਂ ਸੰਭਵ ਬਣਾ ਦਿੱਤਾ ਹੈ। ਭਾਵ ਅਸੀਂ ਕੰਪਿਊਟਰ ਦੇ ਉੱਤੇ ਜੇਕਰ ਆਪਣੇ ਦੇਸ਼ ਦੀ ਕਿਸੇ ਭਾਸ਼ਾ ਦੇ ਵਿੱਚ ਲਿਖੇ ਗਏ ਡਾਕੂਮੈਂਟ ਨੂੰ ਕਿਸੇ ਦੂਸਰੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਹੋਰ ਭਾਸ਼ਾ ਦੇ ਡਾਕੂਮੈਂਟ ਨੂੰ ਆਪਣੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਪੜ੍ਹਨਾ ਚਾਹੁੰਦੇ ਹਾਂ, ਤਾਂ ਇਹ ਸੰਭਵ ਹੋ ਗਿਆ ਹੈ। ਕਿਸ ਸਦਕਾ? ਯੂਨੀਕੋਡ ਪ੍ਰਣਾਲੀ ਦੇ ਆਉਣ ਸਦਕਾ। ਫਿਰ ਆ ਜਾਂਦਾ ਹੈ, ਇਸ ਦਾ ਪਹਿਲਾ ਐਡੀਸ਼ਨ ਜੋ ਹੈ ਯੂਨੀਕੋਡ ਦਾ 1991 ਈਸਵੀ ਦੇ ਵਿੱਚ ਸਾਹਮਣੇ ਆਇਆ। ਇਸ ਦੇ ਤਾਜ਼ੇ ਐਡੀਸ਼ਨਾਂ ਵਿੱਚ ਸੰਸਾਰ ਭਰ ਦੀਆਂ ਵੱਖੋ ਵੱਖ ਭਾਸ਼ਾਵਾਂ ਦੇ 50,000 ਤੋਂ ਜ਼ਿਆਦਾ ਅੱਖਰ ਸ਼ਾਮਿਲ ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਇਸ ਵਿੱਚ ਮੈਥਮੈਟਿਕਸ, ਵਿਗਿਆਨ, ਤਕਨੀਕੀ ਅਤੇ ਸੰਗੀਤਕ ਚਿੰਨ੍ਹਾਂ ਨੂੰ ਵੀ ਵਿਸ਼ੇਸ਼ ਥਾਂ ਦਿੱਤੀ ਗਈ ਹੈ। ਯੂਨੀਕੋਡ ਪ੍ਰਣਾਲੀ ਇੱਕ ਤੋਂ ਵੱਧ ਲਿਪੀਆਂ ਵਿੱਚ ਲਿਖੀਆਂ ਜਾਣ ਵਾਲੀਆਂ ਭਾਸ਼ਾਵਾਂ ਦੇ ਬਿਲਕੁਲ ਅਨੁਕੂਲ ਹੈ। ਇਸ ਵਿੱਚ ਗੁਰਮੁਖੀ, ਦੇਵਨਾਗਰੀ, ਯਾਨੀ ਕਿ ਭਾਰਤੀ ਜਿੰਨੀਆਂ ਵੀ ਭਾਸ਼ਾਵਾਂ ਹਨ, ਉਹ ਸਾਰੀਆਂ ਸ਼ਾਮਿਲ ਹਨ। ਤੇ ਇਸ ਪ੍ਰਣਾਲੀ ਨੂੰ ਕੋਈ ਵੀ ਜੋ ਕੰਪਨੀ ਹੈ, ਭਾਵੇਂ ਉਹ ਐਪਲ ਹੈ, IBM, Oracle, Microsoft ਹੈ ਜਾਂ ਸਾਈਬੇਸ ਜਾਂ ਯੂਨੀਸਿਸ ਹੈ, ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਨੇ ਇਸ ਨੂੰ ਅਪਣਾਇਆ ਹੈ। ਇੱਥੋਂ ਤੱਕ ਕਿ ਆਪਰੇਟਿੰਗ ਸਿਸਟਮ ਅਤੇ ਵੈਬ ਬਰਾਊਜ਼ਰ ਵਰਗੇ ਸਿਰਕੱਢ ਸੌਫਟਵੇਅਰ ਵੀ ਜਿਹੜੇ ਨੇ, ਉਹ ਵੀ ਯੂਨੀਕੋਡ ਦੇ ਅਨੁਸਾਰ ਹੀ ਕੰਮ ਕਰਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਯੂਨੀਕੋਡ ਦੀ ਲੋੜ ਕਿਉਂ ਪਈ। ਕੰਪਿਊਟਰ ਦੀ ਸਕਰੀਨ ਉੱਤੇ ਕਿਸੇ ਵੀ ਲਿਖੇ ਹੋਏ ਡਾਕੂਮੈਂਟ ਨੂੰ ਜਾਂ ਦਸਤਾਵੇਜ਼ ਨੂੰ ਪੜ੍ਹਨ ਦੇ ਲਈ ਕੰਪਿਊਟਰ ਦੇ ਉੱਤੇ ਉਸੇ ਫੌਂਟ ਦਾ ਹੋਣਾ ਲਾਜ਼ਮੀ ਹੈ। ਜਿਵੇਂ ਕਿ ਅਸੀਂ ਪਿਛਲੀਆਂ ਲੈਕਚਰ ਲੜੀਆਂ ਦੇ ਵਿੱਚ ਵੀ ਚਰਚਾ ਕੀਤੀ ਸੀ ਕਿ ਜੇਕਰ ਕਿਸੇ ਕੰਪਿਊਟਰ ਦੇ ਉੱਤੇ ਇੱਕ ਫੌਂਟ ਦੇ ਵਿੱਚ ਜੋ ਲਿਖਿਆ ਗਿਆ ਹੈ, ਦੂਸਰੇ ਕੰਪਿਊਟਰ ਦੇ ਉੱਤੇ ਅਗਰ ਉਹ ਫੌਂਟ ਹੁੰਦਾ ਸੀ ਤਾਂ ਤਾਂ ਉਹ ਲਿਖਤ ਪੜ੍ਹੀ ਜਾਂਦੀ ਸੀ, ਅਦਰਵਾਈਜ਼ ਉਹ ਲਿਖਤ ਜਿਹੜੀ ਸੀ ਉਹ ਬਾਕਸ ਬਾਕਸ ਬਣ ਜਾਂਦੀ ਸੀ, ਜਿਸ ਤੋਂ ਜੋ ਪਾਠਕ ਹੁੰਦਾ ਸੀ, ਯੂਜ਼ਰ ਹੁੰਦਾ ਸੀ, ਉਸ ਦੇ ਪੱਲੇ ਕੁਝ ਵੀ ਨਹੀਂ ਸੀ ਪੈਂਦਾ। ਤੇ ਯੂਨੀਕੋਡ ਦੇ ਆਉਣ ਦੇ ਨਾਲ ਇਸ ਸਮੱਸਿਆ ਦਾ ਹੱਲ ਹੋ ਗਿਆ। ਇਸ ਹੱਲ ਦੀ ਹੀ ਲੋੜ ਸੀ ਜੋ ਕਿ ਯੂਨੀਕੋਡ ਨੇ ਪੂਰੀ ਕਰ ਦਿੱਤੀ। ਤੇ ਕੀਬੋਰਡ ਉੱਤੇ ਅੰਗਰੇਜ਼ੀ ਦੇ ਹਰ ਇੱਕ ਬਟਨ ਨੂੰ ਇੱਕ ਸੰਕੇਤ ਦਿੱਤਾ ਗਿਆ ਹੈ, ਜੋ ਕਿ ਇੱਕ ਸਥਿਰ ਯਾਨੀ ਕਿ ਪਰਮਾਨੈਂਟ ਕੋਡ ਹੈ। ਕੀਬੋਰਡ ਦਬਾਏ ਗਏ ਬਟਨ ਦਾ ਸੰਕੇਤ ਪੈਦਾ ਕਰਦਾ ਹੈ। ਲਾਗੂ ਕੀਤੇ ਗਏ ਫੌਂਟ ਦੇ ਆਧਾਰ ਉੱਤੇ CPU ਇਸ ਕੋਡ ਦਾ ਮੇਲ ਪਹਿਲਾਂ ਤੋਂ ਨਿਰਧਾਰਿਤ ਕਿਸੇ ਅੱਖਰ ਜਾਂ ਅੰਕ ਜਾਂ ਚਿੰਨ੍ਹ ਨਾਲ ਕਰਾਉਂਦਾ ਹੈ ਤੇ ਉਹ ਸਕਰੀਨ ਉੱਤੇ ਰੂਪਮਾਨ ਹੋ ਜਾਂਦਾ ਹੈ।
ਆਸਕੀ ਪ੍ਰਣਾਲੀ ਜੋ ਸੀ ਵਿੱਚ ਜੇਕਰ ਕੀਬੋਰਡ ਉੱਤੇ ਸੀ ਜਿਹੜੀ ਸੀ ਉਹ ਛੋਟੀ, ਯਾਨੀ ਕਿ ਸੀ ਦਾ ਬਟਨ ਦਬਾਇਆ ਜਾਂਦਾ ਸੀ, ਤਾਂ ਫੌਂਟ ਅੰਗਰੇਜ਼ੀ ਦਾ ਜੇਕਰ ਉਸ ਦੇ ਉੱਤੇ ਲੱਗਾ ਹੁੰਦਾ ਸੀ ਤਾਂ ਸਕਰੀਨ ਉੱਤੇ ਸੀ ਰੂਪਮਾਨ ਹੁੰਦੀ ਸੀ ਛੋਟੇ ਵਾਲੀ, ਤੇ ਜੇਕਰ ਉਸੇ ਕੰਪਿਊਟਰ ਦੇ ਉੱਤੇ ਹਿੰਦੀ ਦਾ ਕੁੜਤੀ ਦੇ ਫੌਂਟ ਲੱਗਾ ਹੁੰਦਾ ਸੀ ਤੇ ਹਿੰਦੀ ਦਾ ਕ ਲਿਖਿਆ ਜਾਂਦਾ ਸੀ, ਤੇ ਜੇਕਰ ਉਸੇ ਕੰਪਿਊਟਰ ਦੇ ਉੱਤੇ ਫੌਂਟ ਜੁਆਏ ਲੱਗਾ ਹੋਵੇ ਤਾਂ ਉਸੇ ਬਟਨ ਨੂੰ ਦਬਾਉਣ ਦੇ ਨਾਲ ਫੱਫਾ ਨਜ਼ਰ ਆਉਂਦਾ ਸੀ। ਪਰੰਤੂ ਅੰਮ੍ਰਿਤ ਲਿਪੀ ਦੇ ਫੌਂਟ ਵਿੱਚ ਦੀ ਹਾਲਤ, ਜੇਕਰ ਫੌਂਟ ਲੱਗਾ ਹੁੰਦਾ ਤੇ ਉਸ ਹਾਲਤ ਦੇ ਵਿੱਚ ਉਸੇ ਬਟਨ ਦੇ ਉੱਤੇ ਚੱਚਾ ਲਿਖਿਆ ਹੁੰਦਾ ਸੀ। ਇਸੇ ਤਰ੍ਹਾਂ ਜੇਕਰ ਤੁਹਾਡੇ ਕੰਪਿਊਟਰ ਉੱਤੇ ਗੁਰਮੁਖੀ ਪੰਜਾਬੀ ਦਾ ਜੁਆਏ ਫੌਂਟ ਲੱਗਾ ਹੋਵੇ ਤਾਂ ਦੂਜੀ ਅੰਮ੍ਰਿਤ ਲਿਪੀ ਫੌਂਟ ਵਾਲੇ ਕੰਪਿਊਟਰ ਉੱਤੇ ਟਾਈਪ ਕੀਤੀ ਗਈ ਲਿਖਤ ਦੇ ਸਾਰੇ ਫੱਫੇ ਜਿਹੜੇ ਸਨ ਉਹ ਚੱਚੇ ਦੇ ਵਿੱਚ ਬਦਲ ਜਾਂਦੇ ਸਨ, ਜਿਸ ਸਦਕਾ ਉਹ ਲਿਖਤ ਜਿਹੜੀ ਸੀ ਹਾਸੋਹੀਣੀ ਬਣ ਜਾਂਦੀ ਸੀ। ਸ਼ਾਇਦ ਤੁਸੀਂ 3 ਇਡੀਅਟ ਮੂਵੀ ਅਗਰ ਵੇਖੀ ਹੋਈ ਹੈ ਤਾਂ ਉਸ ਦੇ ਵਿੱਚ ਜਦੋਂ ਜੋ ਬਹੁਤ ਆਪਣੇ ਆਪ ਨੂੰ ਇੰਟੈਲੀਜੈਂਟ ਤੇ ਕਾਬਿਲ ਸਮਝਦਾ ਹੈ, ਜਦੋਂ ਸਪੀਚ ਦੇ ਰਿਹਾ ਹੈ ਤਾਂ ਆਮਿਰ ਖਾਨ ਨੇ ਜੋ ਹੈ ਉਸ ਦਾ ਕੰਪਿਊਟਰ ਦੇ ਉੱਤੇ ਉਹ ਚੇਂਜ ਹੀ ਕੀਤਾ ਹੈ, ਜਿਸ ਸਦਕਾ ਕੁਝ ਵਰਡ ਜਿਹੜੇ ਨੇ ਅਜਿਹੇ ਚੇਂਜ ਹੋ, ਬਦਲਾਵ ਉਹਨਾਂ ਦੇ ਵਿੱਚ ਆਇਆ, ਅਜਿਹਾ ਹਾਸੋਹੀਣਾ ਬਦਲਾਵ ਕਿ ਉਹ ਭਰੀ ਸਭਾ ਦੇ ਵਿੱਚ ਜਿਹੜਾ ਹੈ ਬਹੁਤ ਇੱਕ ਤਰ੍ਹਾਂ ਦੇ ਨਾਲ ਮਜ਼ਾਕ ਦਾ ਪਾਤਰ ਬਣ ਕੇ ਰਹਿ ਜਾਂਦਾ ਹੈ। ਸੋ ਉਹ ਕਾਰਨ ਕੀ ਸੀ? ਉਹ ਕੰਪਿਊਟਰ ਦੇ ਫੌਂਟ ਨੂੰ ਬਦਲਣ ਸਦਕਾ ਹੀ ਉਸ ਦੀ ਲਿਖਤ ਦੇ ਵਿੱਚ ਪੂਰਾ ਬਦਲਾਵ ਹੋ ਗਿਆ ਸੀ ਔਰ ਉਸਨੇ ਬਿਨਾਂ ਉਸਨੂੰ ਸਮਝੇ ਐਜ਼ it is ਪੜ੍ਹ ਦਿੱਤਾ ਸੀ। ਅਜਿਹੀ ਸਥਿਤੀ ਦੇ ਵਿੱਚ ਲਿਖਤ ਪੜ੍ਹੀ ਨਹੀਂ ਜਾ ਸਕੇਗੀ ਤੇ ਅਗਲੇ ਲਈ ਨਿਰਾਰਥਕ ਹੋ ਜਾਵੇਗੀ। ਇਸੇ ਪ੍ਰਕਾਰ ਵੱਖ-ਵੱਖ ਵਿਕਾਸਕਾਰਾਂ ਦੁਆਰਾ ਵੱਖ-ਵੱਖ ਲੇਆਊਟ ਵਾਲੇ ਕੀਬੋਰਡ ਦੇ ਬਟਨ ਜਿਹੜੇ ਨੇ, ਬਟਨਾਂ ਦੇ ਨਾਲ ਅੱਖਰ ਮਿਲਾ ਕੇ ਬਣਾਏ, ਉਹਨਾਂ ਦੇ ਫੌਂਟਾਂ ਨੇ ਬਹੁਤ ਵੱਡੀ ਸਮੱਸਿਆ ਖੜ੍ਹੀ ਕਰ ਦਿੱਤੀ। ਭਾਵ ਵੱਖ-ਵੱਖ ਫੌਂਟ ਮੇਕਰਾਂ ਨੇ ਜਦੋਂ ਵੱਖ-ਵੱਖ ਲੇਆਊਟ ਵਾਲੇ ਕੀਬੋਰਡ ਬਣਾਏ, ਉਹਨਾਂ ਸਦਕਾ ਜਦੋਂ ਸਮੱਸਿਆ ਪੈਦਾ ਹੋ ਗਈ ਤੇ ਯੂਨੀਕੋਡ ਪ੍ਰਣਾਲੀ ਨੇ ਇਸ ਦੇ ਉਲਟ ਇੱਕ ਅਜਿਹਾ ਕੋਡ ਨਿਰਧਾਰਿਤ ਕਰ ਦਿੱਤਾ ਕਿ ਜਿਸ ਵਿੱਚ ਜੋ ਯੂਜ਼ਰ ਹੈ ਉਸ ਦੁਆਰਾ ਵਰਤੀ ਜਾਂਦੀ ਹਰੇਕ ਭਾਸ਼ਾ ਦੇ ਹਰੇਕ ਅੱਖਰ ਲਈ ਇੱਕ ਹੀ ਪਰਮਾਨੈਂਟ ਕੋਡ ਰਾਖਵਾਂ ਕਰ ਦਿੱਤਾ। ਜਿਵੇਂ ਯੂਨੀਕੋਡ ਦੇ ਵਿੱਚ ਜੋ ਲਾਤੀਨੀ ਭਾਸ਼ਾ ਨੂੰ 0 ਤੋਂ 256 ਕੋਡ ਦਿੱਤੇ ਹਨ, ਦੇਵਨਾਗਰੀ ਭਾਵ ਹਿੰਦੀ ਨੂੰ 2304 ਤੋਂ 2431 ਅਤੇ ਪੰਜਾਬੀ ਨੂੰ 2560 ਤੋਂ 2687 ਕੋਡ ਸੀਮਾ ਦੇ ਵਿੱਚ ਰੱਖਿਆ ਹੈ।
ਇੱਥੇ ਇਹ ਦੱਸ ਦੇਣਾ ਵੀ ਜ਼ਰੂਰੀ ਹੈ ਕਿ ਅੰਗਰੇਜ਼ੀ ਦੇ ਅੱਖਰਾਂ ਨੂੰ ਰੂਪਮਾਨ ਕਰਨ ਦੀ ਸੀਮਾ ਆਸਕੀ ਵਾਲੀ ਹੀ ਹੈ ਅੱਜ ਵੀ। ਇਸੇ ਕਰਕੇ ਅੰਗਰੇਜ਼ੀ ਦੀ ਵਰਤੋਂ ਕਰਨ ਵਾਲਿਆਂ ਨੂੰ ਕੋਈ ਸਮੱਸਿਆ ਪੇਸ਼ ਨਹੀਂ ਆਉਂਦੀ। ਤੇ ਹੁਣ ਯੂਨੀਕੋਡ ਪ੍ਰਣਾਲੀ ਦੇ ਵਿੱਚ ਟਾਈਪ ਹੋਈ ਕੋਈ ਵੀ ਲਿਖਤ ਜਾਂ ਡਾਕੂਮੈਂਟ ਜਿਹੜਾ ਹੈ, ਉਸ ਨੂੰ ਬੜੀ ਸਰਲਤਾ ਦੇ ਨਾਲ ਪੜ੍ਹਿਆ ਜਾ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਕੋਡ ਸੀਮਾ ਜਿਹੜੀ ਆ ਨਿਰਧਾਰਿਤ ਹੋ ਗਈ ਹੈ। ਜੇਕਰ ਯੂਨੀਕੋਡ ਦਾ ਫੌਂਟ ਲੱਗਾ ਹੋਇਆ ਹੈ ਤਾਂ ਯੂਜ਼ਰ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਹੁਣ ਇਹ ਹੈ ਕਿ ਯੂਨੀਕੋਡ ਦਾ ਜੋ ਕੀਬੋਰਡ ਹੈ ਜਾਂ ਲੇਆਊਟ ਜਿਸ ਨੂੰ ਕਿਹਾ ਜਾਂਦਾ ਹੈ, ਉਸ ਪ੍ਰੋਗਰਾਮ ਦੀ ਵਰਤੋਂ ਕਿਵੇਂ ਕਰਨੀ ਹੈ। ਯੂਨੀਕੋਡ ਕੀਬੋਰਡ ਲੇਆਊਟ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਕੀਬੋਰਡ ਦੇ ਰਾਹੀਂ ਰਾਵੀ ਵਿੱਚ ਟਾਈਪ ਕਰਨ ਦੀ ਸਹੂਲਤ ਪ੍ਰਦਾਨ ਕਰਦਾ ਹੈ ਤੇ ਵਿੰਡੋਜ਼ ਦੇ ਵਿੱਚ ਪਹਿਲਾਂ ਤੋਂ ਹੀ ਇਹ ਫੌਂਟ ਮੌਜੂਦ ਹੁੰਦਾ ਹੈ। ਕਿਹੜਾ? ਰਾਵੀ ਫੌਂਟ ਜਿਹੜਾ ਹੈ, ਇਹ ਪੰਜਾਬੀ ਦੇ ਲਈ ਹਰ ਕੰਪਿਊਟਰ ਦੇ ਵਿੱਚ ਆਲਰੇਡੀ ਮੌਜੂਦ ਹੁੰਦਾ ਹੈ ਤੇ ਇਨਸਕ੍ਰਿਪਟ ਜੋ ਕੀਬੋਰਡ ਜਾਂ ਲੇਆਊਟ ਰਾਹੀਂ ਸਿੱਧਾ ਯੂਨੀਕੋਡ ਰਾਵੀ ਵਿੱਚ ਟਾਈਪ ਕੀਤਾ ਜਾ ਸਕਦਾ ਹੈ। ਇਸ ਦੀ ਪਹਿਲੀ ਵਾਰ ਵਰਤੋਂ ਸ਼ੁਰੂ ਕਰਦੇ ਹਾਂ ਤਾਂ ਇਸ ਨੂੰ ਕੰਟਰੋਲ ਪੈਨਲ ਤੋਂ ਜਾ ਕੇ ਪਹਿਲਾਂ ਐਕਟੀਵੇਟ ਕਰਨਾ ਪੈਂਦਾ ਹੈ। ਇਸ ਨੂੰ, ਜੋ ਪੰਜਾਬੀ ਦਾ ਰਾਵੀ ਫੌਂਟ ਹੈ, ਇਸ ਨੂੰ ਜਦੋਂ ਅਸੀਂ ਪਹਿਲੀ ਵਾਰ ਯੂਜ਼ ਕਰਦੇ ਹਾਂ, ਇਸ ਦੀ ਵਰਤੋਂ ਕਰਦੇ ਹਾਂ, ਤਾਂ ਇਸ ਨੂੰ ਕੰਟਰੋਲ ਪੈਨਲ ਤੋਂ ਜਾ ਕੇ ਪਹਿਲਾਂ ਐਕਟੀਵੇਟ ਕਰਨਾ ਪਵੇਗਾ, ਤਾਂ ਹੀ ਉਸ ਦੀ ਵਰਤੋਂ ਕਰਨ ਦੇ ਸਮਰੱਥ ਅਸੀਂ ਹੋ ਸਕਾਂਗੇ। ਫਿਰ ਆ ਜਾਂਦਾ ਹੈ ਕਿ ਸਟਾਰਟ ਬਟਨ ਤੇ ਕਲਿੱਕ ਕਰਕੇ, ਭਾਵ ਇਸ ਦੀ ਵਰਤੋਂ ਦਾ ਜਿਹੜਾ ਕਿਵੇਂ ਕਰਨੀ ਹੈ, ਇਸ ਦਾ ਢੰਗ ਹੈ ਕਿ ਸਟਾਰਟ ਬਟਨ ਤੇ ਜਦੋਂ ਅਸੀਂ ਕਲਿੱਕ ਕਰਾਂਗੇ ਤਾਂ ਕੰਟਰੋਲ ਪੈਨਲ ਚੁਣਾਂਗੇ। ਉਸ ਤੋਂ ਬਾਅਦ ਰੀਜਨ ਐਂਡ ਲੈਂਗੁਏਜ ਦੇ ਵਿੱਚ ਜਾ ਕੇ ਕੀਬੋਰਡ ਐਂਡ ਲੈਂਗੁਏਜ ਤੇ ਫਿਰ ਚੇਂਜ ਕੀਬੋਰਡ ਤੇ ਟਿਕ ਕਰਦਿਆਂ ਹੋਇਆਂ ਸੱਜੇ ਹੱਥ ਦਿਸਣ ਵਾਲੇ ਐਡ ਬਟਨ ਦੇ ਉੱਤੇ ਅਸੀਂ ਕਲਿੱਕ ਕਰਾਂਗੇ ਤੇ ਭਾਸ਼ਾਵਾਂ ਦੀ ਜਿਹੜੀ ਲਿਸਟ ਆ ਜਾਏਗੀ, ਉਸ ਦੇ ਵਿੱਚੋਂ ਇੰਡੀਅਨ ਭਾਸ਼ਾਵਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਅਸੀਂ ਚੁਣਾਂਗੇ ਤੇ ਫਿਰ ਕੀਬੋਰਡ ਉੱਤੇ ਡਬਲ ਕਲਿੱਕ ਕਰਾਂਗੇ। ਤਾਂ ਇੱਥੇ ਪਹੁੰਚ ਕੇ ਪੰਜਾਬੀ ਦੀ ਚੋਣ ਜਦੋਂ ਅਸੀਂ ਕਰ ਲੈਂਦੇ ਹਾਂ ਤਾਂ ਓਕੇ ਅਪਲਾਈ ਜਦੋਂ ਕਰਾਂਗੇ ਤਾਂ ਇਸ ਦੇ ਨਾਲ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਸੰਪੂਰਨ ਹੋ ਜਾਵੇਗੀ। ਤੇ ਇਸ ਤੋਂ ਬਾਅਦ ਹੁਣ ਕੰਪਿਊਟਰ ਦੀ ਟਾਸਕ ਬਾਰ ਦੇ ਸੱਜੇ ਪਾਸੇ ਇੱਕ ਭਾਸ਼ਾ ਪੱਟੀ ਦਿਖੇਗੀ, ਜਿਸ ਉੱਤੇ EN ਲਿਖਿਆ ਹੋਵੇਗਾ। ਪੰਜਾਬੀ ਯੂਨੀਕੋਡ ਰਾਵੀ ਵਿੱਚ ਟਾਈਪ ਕਰਨ ਦੇ ਲਈ EN ਉੱਤੇ ਕਲਿੱਕ ਕਰਾਂਗੇ ਤੇ ਫਿਰ ਨਵੀਂ ਖੁੱਲੀ ਸੂਚੀ ਜਿਹੜੀ ਹੈ ਉਹ PA Punjabi India ਤੇ ਕਲਿੱਕ ਕਰਾਂਗੇ ਤੇ ਹੁਣ ਕੰਪਿਊਟਰ ਜਿਹੜਾ ਹੈ ਉਹ ਇਨਸਕ੍ਰਿਪਟ ਲੇਆਊਟ ਅਨੁਸਾਰ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਫਿਰ ਅਗਲਾ ਪੁਆਇੰਟ ਆ ਜਾਂਦਾ ਹੈ ਕਿ ਯੂਨੀਕੋਡ ਫੌਂਟ ਨੂੰ ਇੰਸਟਾਲ ਕਰਨ ਦਾ ਕੀ ਤਰੀਕਾ ਹੈ। ਸ਼ੁਰੂ ਦੇ ਵਿੱਚ ਯੂਨੀਕੋਡ ਗੁਰਮੁਖੀ ਵੈਟ ਮੈਕਿੰਟੋਸ਼ OS 9 computer ਲਈ ਬਣਾਇਆ ਗਿਆ ਸੀ। ਇਹ ਕੰਪਿਊਟਰ ਦਾ ਨਾਮ ਹੈ। ਤੇ ਫਿਰ ਮਾਈਕਰੋਸਾਫਟ ਕੰਪਨੀ ਨੇ ਰਾਵੀ ਨਾਂ ਦਾ ਯੂਨੀਕੋਡ ਫੌਂਟ ਤਿਆਰ ਕੀਤਾ। ਕਿਸ ਨੇ ਤਿਆਰ ਕੀਤਾ? ਮਾਈਕਰੋਸਾਫਟ ਕੰਪਨੀ ਨੇ। ਕਿਹੜਾ ਫੌਂਟ? ਰਾਵੀ ਫੌਂਟ, ਜੋ ਕਿ ਵਿੰਡੋਜ਼ ਇੰਸਟਾਲ ਕਰਨ ਦੇ ਨਾਲ ਹੀ ਕੰਪਿਊਟਰ ਦੇ ਵਿੱਚ ਆ ਜਾਂਦਾ ਹੈ। ਇਸ ਵਿੱਚ ਇਹ ਗੱਲ ਜਿਹੜੀ ਹੈ ਧਿਆਨ ਦੇਣ ਯੋਗ ਨੁਕਤਾ ਹੈ ਕਿ ਯੂਨੀਕੋਡ ਫੌਂਟ ਵਿੱਚ ਤਿਆਰ ਹੋਈ ਲਿਖਤ ਉੱਤੇ ਜੇਕਰ ਦੂਜਾ ਯੂਨੀਕੋਡ ਫੌਂਟ ਲਾਇਆ ਜਾਵੇ ਤੇ ਅੱਖਰਾਂ ਦੇ ਵਿੱਚ ਕੋਈ ਹੋਰ ਤਬਦੀਲੀ ਨਹੀਂ ਆਉਂਦੀ, ਸਿਰਫ ਉਹਨਾਂ ਦੀ ਸ਼ਕਲ ਬਦਲ ਜਾਂਦੀ ਹੈ। ਯੂਨੀਕੋਡ ਫੌਂਟਾਂ ਨੂੰ ਇੰਸਟਾਲ ਕਰਨਾ ਹੋਵੇ, ਜੇਕਰ ਖੁਦ ਇੰਸਟਾਲ ਕਰਨਾ ਹੋਵੇ ਤਾਂ ਇਹ ਕੋਈ ਔਖਾ ਕੰਮ ਨਹੀਂ ਹੈ। ਇਹਨਾਂ ਨੂੰ ਰਵਾਇਤੀ ਆਸਕੀ ਫੌਂਟ ਵਾਂਗ ਹੀ ਇੰਸਟਾਲ ਕਰ ਸਕਦੇ ਹਾਂ। ਵਿੰਡੋਜ਼ ਵਾਲੇ ਕੰਪਿਊਟਰ ਜਿਸ ਵਿੱਚ ਰਾਵੀ ਫੌਂਟ ਪਹਿਲਾਂ ਹੀ ਇੰਸਟਾਲ ਹੁੰਦਾ ਹੈ, ਵਿੱਚ ਕੋਈ ਹੋਰ ਫੌਂਟ ਇੰਸਟਾਲ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਇੰਸਟਾਲ ਕੀਤੇ ਜਾਣ ਵਾਲੇ ਫੌਂਟ ਨੂੰ ਚੁਣ ਕੇ ਕਾਪੀ ਕਰ ਲਵੋ ਤੇ ਸਟਾਰਟ ਕੰਟਰੋਲ ਪੈਨਲ ਉੱਤੇ ਕਲਿੱਕ ਕਰਕੇ ਫੌਂਟ ਦਾ ਨਾਂ ਦਾ ਫੋਲਡਰ ਖੋਲ੍ਹ ਲਵੋ, ਫਿਰ ਉੱਥੇ ਜਾ ਕੇ ਪੇਸਟ ਕਰ ਦਿਓ। ਯਾਨੀ ਕਿ ਪਹਿਲਾਂ ਇੰਸਟਾਲ ਜੋ ਹੈ ਉਸਨੂੰ ਇੰਸਟਾਲ ਕੀਤੇ ਜਾਣ ਵਾਲੇ ਫੌਂਟ ਨੂੰ ਕਾਪੀ ਕਰਕੇ ਫਿਰ ਸਟਾਰਟ ਕੰਟਰੋਲ ਪੈਨਲ ਉੱਤੇ ਜਾ ਕੇ ਉਸ ਨਾਂ ਦਾ ਜਿਹੜਾ ਫੋਲਡਰ ਹੈ ਉਸ ਨੂੰ ਪੇਸਟ ਕਰ ਦੇਣਾ ਹੈ ਤੇ ਇਸ ਤਰ੍ਹਾਂ ਕਰਨ ਦੇ ਨਾਲ ਚੁਣਿਆ ਗਿਆ ਫੌਂਟ ਜਿਹੜਾ ਹੈ ਉਹ ਇੰਸਟਾਲ ਹੋ ਜਾਵੇਗਾ। ਯੂਨੀਕੋਡ ਪ੍ਰਣਾਲੀ ਦਾ ਜਿਹੜਾ ਹੈ ਵਰਤੋਂ ਕਰਨ ਦਾ ਫਾਇਦਾ ਕੀ ਹੈ, ਕਿਉਂ ਇਸ ਨੂੰ ਇੰਨਾ ਪ੍ਰਮੁੱਖਤਾ ਦਿੱਤੀ ਜਾਂਦੀ ਹੈ, ਕਿਉਂ ਇਸ ਨੂੰ ਵਰਤਿਆ ਜਾਂਦਾ ਹੈ? ਇਸ ਦੇ ਹੇਠ ਲਿਖੇ ਕਾਰਨ ਹਨ। ਕਿਹੜੇ ਕਿਹੜੇ? ਯੂਨੀਕੋਡ ਨੰਬਰ 1 ਤਾਂ ਇੱਕ ਇੰਟਰਨੈਸ਼ਨਲ ਮਿਆਰਾਂ ਵਾਲੀ ਕੋਡ ਪ੍ਰਣਾਲੀ ਹੈ, ਜਿਸ ਦੇ ਰਵਾਇਤੀ ਫੌਂਟਾਂ ਦੇ ਮੁਕਾਬਲੇ ਜਿਹੜੇ ਆਮ ਰਵਾਇਤੀ ਵੱਖੋ ਵੱਖ ਭਾਸ਼ਾਵਾਂ ਵਿੱਚ ਬਣੇ ਹੋਏ ਫੌਂਟ ਜਿਹੜੇ ਸਨ, ਉਹਨਾਂ ਨਾਲੋਂ ਇਹ ਇੰਟਰਨੈਸ਼ਨਲ ਪ੍ਰਣਾਲੀ ਹੋਣ ਸਦਕਾ ਇਹ ਜ਼ਿਆਦਾ ਬਿਹਤਰੀਨ ਹੈ। ਯੂਨੀਕੋਡ ਪ੍ਰਣਾਲੀ ਵਿੱਚ ਟਾਈਪ ਕੀਤਾ ਮੈਟਰ ਸੰਸਾਰ ਦੀ ਕਿਸੇ ਵੀ ਯੂਨੀਕੋਡ ਆਧਾਰਿਤ ਕੰਪਿਊਟਰ ਉੱਤੇ ਖੋਲ੍ਹਿਆ ਜਾ ਸਕਦਾ ਹੈ। ਇਸ ਵਿੱਚ ਸੰਸਾਰ ਦੀਆਂ ਸਾਰੀਆਂ ਪ੍ਰਮੁੱਖ ਭਾਸ਼ਾਵਾਂ ਦੇ ਅੱਖਰ ਮੌਜੂਦ ਹਨ ਤੇ ਇਸ ਦੇ ਨਾਲ ਬਹੁਭਾਸ਼ੀ ਪਾਠ ਜਿਹੜਾ ਹੈ ਉਹ ਸਿਰਜਿਆ ਜਾ ਸਕਦਾ ਹੈ। ਤੇ ਯੂਨੀਕੋਡ ਪ੍ਰਣਾਲੀ ਦੇ ਵਿਕਾਸ ਨਾਲ ਕੰਪਿਊਟਰ ਅੰਗਰੇਜ਼ੀ ਦਾ ਮੁਹਤਾਜ ਨਹੀਂ ਰਿਹਾ। ਇਸ ਨੂੰ ਵੱਖ-ਵੱਖ ਭਾਸ਼ਾਵਾਂ ਦੀਆਂ ਲਿਪੀਆਂ ਵਿਚਲੀਆਂ ਹੱਦਾਂ ਮਿਟਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਸ ਵਿੱਚ ਤਿਆਰ ਲਿਖਤ ਨੂੰ ਸਾਫਟਵੇਅਰਾਂ ਦੀ ਮਦਦ ਦੇ ਨਾਲ ਕਿਸੇ ਵੀ ਦੂਜੀ ਭਾਸ਼ਾ ਜਾਂ ਲਿਪੀ ਦੇ ਵਿੱਚ ਟਰਾਂਸਲੇਟ ਕਰਕੇ ਪੜ੍ਹਿਆ ਜਾ ਸਕਦਾ ਹੈ ਤੇ ਪੰਜਾਬੀ ਭਾਸ਼ਾ ਦਾ ਜਾਣਕਾਰ ਯੂਨੀਕੋਡ ਆਧਾਰਿਤ ਕਿਸੇ ਵੀ ਕੰਪਿਊਟਰ ਦੇ ਉੱਤੇ ਵੱਖਰੇ ਫੌਂਟ ਜਾਂ ਕੀਬੋਰਡ ਦੀ ਲੋੜ ਨਹੀਂ ਪੈਂਦੀ। ਭਾਰਤੀ ਭਾਸ਼ਾਵਾਂ ਲਈ ਯੂਨੀਕੋਡ ਦੀ ਵਰਤੋਂ ਕਰਨੀ ਸੰਭਵ ਹੈ। ਭਾਰਤ ਦੀਆਂ ਭਾਸ਼ਾਵਾਂ ਦੇ ਪ੍ਰਮੁੱਖ word processor, spreadsheet, operating system ਅਤੇ ਵੈਬ ਬਰਾਊਜ਼ਰ ਆਦਿ ਸਾਫਟਵੇਅਰ ਪੂਰੀ ਤਰ੍ਹਾਂ ਯੂਨੀਕੋਡ ਦੇ ਅਨੁਕੂਲ ਹਨ ਜਾਂ ਅਨੁਸਾਰ ਹਨ ਜਾਂ ਇਹ ਇਸ ਨੂੰ ਦਰਸਾਉਣ ਦੇ ਵਿੱਚ ਸਮਰੱਥ ਹਨ। ਤੇ ਵੱਖ-ਵੱਖ ਜੋ ਵੈਬ ਬਰਾਊਜ਼ਰ ਨੂੰ ਯੂਨੀਕੋਡ ਦਾ ਸਮਰਥਨ ਪ੍ਰਾਪਤ ਹੈ, ਸੌਰੀ, ਵੈਬ ਬਰਾਊਜ਼ਰ ਜੋ ਹੈ ਉਸ ਨੂੰ ਯੂਨੀਕੋਡ ਦਾ ਸਮਰਥਨ ਪ੍ਰਾਪਤ ਹੈ, ਜਿਸ ਕਰਕੇ ਨੈੱਟ ਉੱਤੇ ਪੰਜਾਬੀ ਵੈਬਸਾਈਟਾਂ ਖੋਲ੍ਹੀਆਂ ਜਾ ਸਕਦੀਆਂ ਹਨ।
ਤੇ ਯੂਨੀਕੋਡ ਦੀ ਵਰਤੋਂ ਦੇ ਨਾਲ ਸਾਫਟਵੇਅਰ ਬਣਾਉਣ ਵਾਲੀਆਂ ਵੱਖ-ਵੱਖ ਮੀਨੂ ਤੇ ਡਾਇਲੋਗ ਬਾਕਸ ਬਣਾਉਣੇ ਸੰਭਵ ਹੋ ਗਏ ਹਨ। ਤੇ ਇਸ ਪ੍ਰਣਾਲੀ ਨਾਲ ਪੰਜਾਬੀ ਵਿੱਚ ਨਾਵਾਂ ਦੀ ਸੂਚੀ ਜਾਂ ਹਵਾਲਾ ਸੂਚੀ ਨੂੰ ਵੀ ਕ੍ਰਮ ਵਿੱਚ ਲਿਆਉਣਾ ਸੰਭਵ ਹੋ ਗਿਆ ਹੈ। ਇਸ ਪ੍ਰਣਾਲੀ ਰਾਹੀਂ ਪੰਜਾਬੀ ਵਿੱਚ ਕੰਪਿਊਟਰ ਪ੍ਰੋਗਰਾਮ ਬਣਾਏ ਜਾ ਸਕਦੇ ਹਨ ਤੇ ਯੂਨੀਕੋਡ ਦੇ ਸਮਰਥਨ ਵਾਲੇ ਕਿਸੇ ਵੀ ਕੰਪਿਊਟਰ ਉੱਤੇ ਫੋਲਡਰ ਤੇ ਫਾਈਲਾਂ ਦੇ ਨਾਮ ਵੀ ਪੰਜਾਬੀ ਦੇ ਵਿੱਚ ਰੱਖੇ ਜਾ ਸਕਦੇ ਹਨ। ਇਸ ਵਿੱਚ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਤੱਕ ਅੰਕੜਿਆਂ ਦਾ ਜੋ ਆਦਾਨ ਪ੍ਰਦਾਨ ਹੈ, ਉਹ ਵੀ ਬਿਨਾਂ ਕਿਸੇ ਖਤਰੇ ਤੋਂ ਕੀਤਾ ਜਾ ਸਕਦਾ ਹੈ। ਵਾਇਰਸ ਵਗੈਰਾ ਤੋਂ ਬਚਾਅ ਹੋ ਜਾਂਦਾ ਹੈ। ਫਿਰ ਆ ਜਾਂਦਾ ਹੈ ਕਿ ਯੂਨੀਕੋਡ ਫੌਂਟ ਜੋ ਹੈ ਵਿੱਚ ਤਿਆਰ ਕੀਤਾ ਡਾਟਾਬੇਸ ਬਣਾਉਣਾ ਤੇ ਵਰਤਣਾ ਬੜਾ ਸੌਖਾ ਹੋ ਗਿਆ ਹੈ। ਤੇ ਇਸ ਰਾਹੀਂ ਸਮਾਰਟਫੋਨਾਂ ਅਤੇ ਪੰਜਾਬੀ ਦੇ ਹੋਰ ਵੀ ਜੋ ਸਮਾਰਟਫੋਨ ਆਏ ਹਨ, ਉਹਨਾਂ ਦੇ ਉੱਤੇ ਪੰਜਾਬੀ ਦੇ ਸੰਦੇਸ਼ ਜਾਂ ਸੰਪਰਕ ਪੜ੍ਹਨੇ ਲਿਖਣੇ ਸੁਖਾਲੇ ਹੋ ਗਏ ਹਨ। ਯੂਨੀਕੋਡ ਰਾਵੀ ਫੌਂਟ ਰਾਹੀਂ ਪੰਜਾਬੀ ਵਿੱਚ ਈਮੇਲ ਸੰਦੇਸ਼ ਜਿਹੜੇ ਨੇ, ਉਹ ਵੀ ਭੇਜਣੇ ਤੇ ਲਿਖਣੇ ਤੇ ਪੜ੍ਹਨੇ ਸੌਖੇ ਹੋ ਗਏ ਹਨ। ਤੇ ਇਸ ਤਰ੍ਹਾਂ ਹੀ CD ਤੇ DVD player ਜਿਹੜੇ ਨੇ, ਡਿਸਪਲੇ ਤੇ ਸਕਰੋਲ ਕਰਦੇ ਸੰਦੇਸ਼, ਗੀਤਾਂ ਦੇ ਬੋਲਾਂ ਨੂੰ ਪੰਜਾਬੀ ਵਿੱਚ ਦਿਖਾਇਆ ਜਾ ਸਕਦਾ ਹੈ। ਇਸ ਰਾਹੀਂ ਬਲੌਗ ਲਿਖਣੇ, ਵੈਬਸਾਈਟ ਬਣਾਉਣੀਆਂ, ਫੇਸਬੁੱਕ, ਟਵਿੱਟਰ, WhatsApp ਆਦਿ ਦੇ ਉੱਤੇ ਬੜੀ ਸਹੂਲੀਅਤ ਹੋ ਗਈ ਹੈ। ਤੇ ਯੂਨੀਕੋਡ ਦੀ ਵਿਵਸਥਾ ਰਾਹੀਂ ਖੇਤਰੀ ਭਾਸ਼ਾਵਾਂ ਦਾ ਕੰਪਿਊਟਰ, ਸਮਾਰਟਫੋਨਾਂ ਤੇ ਇੰਟਰਨੈਟ ਮਾਧਿਅਮ ਰਾਹੀਂ ਵਿਕਾਸ ਕਰਨਾ ਹੋਰ ਵੀ ਸੌਖਾ ਹੋ ਗਿਆ ਹੈ। ਤੇ ਯੂਨੀਕੋਡ ਦੇ ਵਿਕਾਸ ਨਾਲ ਪੰਜਾਬੀ ਭਾਸ਼ਾ ਵਿੱਚ Punjabi operating system, word processor, web browser, font converter, social networking ਸਾਈਟਾਂ, email, chat program, text editor ਆਦਿ ਦਾ ਵਿਕਾਸ ਹੋ ਚੁੱਕਾ ਹੈ। ਭਾਵ ਯੂਨੀਕੋਡ ਦੀ ਵਰਤੋਂ ਸਦਕਾ ਇਹਨਾਂ ਜਿਹੜਾ ਹੈ ਖੇਤਰੀ ਭਾਸ਼ਾਵਾਂ ਦਾ ਬਹੁਤ ਵੱਡਾ ਫਾਇਦਾ ਹੋਇਆ ਹੈ। ਹਰ ਖੇਤਰੀ ਭਾਸ਼ਾ ਦੇ ਵਿੱਚ, ਖਾਸ ਕਰਕੇ ਅਸੀਂ ਪੰਜਾਬੀ ਭਾਸ਼ਾ ਦੀ ਗੱਲ ਕਰ ਰਹੇ ਹਾਂ, ਤੇ ਇਹਦੇ ਵਿੱਚ ਹਰ ਤਰ੍ਹਾਂ ਦਾ ਜੋ ਪੰਜਾਬੀ ਆਪਰੇਟਿੰਗ ਸਿਸਟਮ ਹੈ, ਉਸ ਨੂੰ ਲਾਗੂ ਕੀਤਾ ਜਾਣਾ ਜਿਹੜਾ ਹੈ ਉਹ ਸੁਖਾਲਾ ਹੋ ਗਿਆ ਹੈ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਇੱਕ ਸਰਵੇਖਣ ਅਨੁਸਾਰ 500 ਤੋਂ ਵੱਧ ਰਵਾਇਤੀ ਪੰਜਾਬੀ ਫੌਂਟ ਅਤੇ 2 ਦਰਜਨ ਤੋਂ ਵੱਧ ਯੂਨੀਕੋਡ ਆਧਾਰਿਤ ਫੌਂਟ ਬਣਾਏ ਜਾ ਚੁੱਕੇ ਹਨ। ਸੋ ਪੰਜਾਬੀ ਫੌਂਟ ਡਿਵੈਲਪਰਾਂ ਨੇ ਆਮ ਕੀਬੋਰਡ ਲੇਆਊਟ ਜੋ ਬਣਾਏ ਸਨ, ਉਹਨਾਂ ਨੂੰ ਨਹੀਂ ਸੀ ਜਦ ਅਪਣਾਇਆ। ਭਾਵ ਪੰਜਾਬੀ ਦੇ ਜੋ ਫੌਂਟ ਡਿਵੈਲਪਰ ਸਨ, ਫੌਂਟਾਂ ਦਾ ਵਿਕਾਸ ਕਰਨ ਵਾਲੇ ਸਨ, ਜਦੋਂ ਉਹਨਾਂ ਨੇ ਕਿਸੇ ਸਾਂਝੇ, ਕਿਸੇ ਆਮ ਕੀਬੋਰਡ ਲੇਆਊਟ ਨੂੰ ਨਹੀਂ ਸੀ ਅਪਣਾਇਆ, ਜਿਸ ਸਦਕਾ ਹਰੇਕ ਫੌਂਟ ਦਾ ਵੱਖਰਾ ਕੀਬੋਰਡ ਲੇਆਊਟ ਜਾਂ ਕੋਡ ਮੈਪਿੰਗ ਤਿਆਰ ਹੋ ਗਈ ਸੀ ਤੇ ਉਸ ਦੇ ਨਤੀਜੇ ਵਜੋਂ ਬਹੁਤ ਸਾਰੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਤੇ ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਸੀ ਇੱਕ ਕੰਪਿਊਟਰ ਉੱਤੇ ਟਾਈਪ ਕੀਤੀ ਸਮੱਗਰੀ ਦੂਜੇ ਕੰਪਿਊਟਰ ਦੇ ਉੱਤੇ ਜੋ ਸੀ ਪੜ੍ਹਨ ਯੋਗ ਨਹੀਂ ਸੀ।
ਜਾਂ ਉਸਦਾ ਪੜ੍ਹ ਸਕਣਾ ਜਾਂ ਉਸ ਨੂੰ ਸਮਝ ਸਕਣਾ ਸੰਭਵ ਨਹੀਂ ਸੀ। ਸੋ ਯੂਨੀਕੋਡ ਫੌਂਟਾਂ ਦੇ ਆਉਣ ਦੇ ਨਾਲ ਇਹ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ ਅਤੇ ਜਿਨ੍ਹਾਂ ਨੇ ਹਰ ਭਾਸ਼ਾ ਜੋ ਸੀ ਉਸ ਦੀ ਸਮੱਗਰੀ ਗਿਆਨ ਵਿਗਿਆਨ ਦਾ ਮਾਧਿਅਮ ਬਣ ਕੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਸਦਾ ਵਿਕਾਸ ਹੋਇਆ। ਸੋ ਉਮੀਦ ਹੈ ਕਿ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਕ ਸਿੱਧ ਹੋਵੇਗੀ। ਇਹ ਅੱਜ ਦਾ ਲੈਕਚਰ ਤੁਹਾਨੂੰ ਕਿਹੋ ਜਿਹਾ ਲੱਗਿਆ, ਇਸ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਨਾਲ ਹੀ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਿਆ ਕਰੋ, ਤਾਂ ਜੋ ਉਹਨਾਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਨਿਵੇਕਲਾ ਯੋਗਦਾਨ ਸ਼ਾਮਿਲ ਹੋ ਸਕੇ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।